ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਣਾਉਣ ਜਾ ਰਹੇ ਹਾਂ ਪਨੀਰ ਵਾਲੇ ਪਕੌੜੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਆ ਗਏ ਹਾਂ ਇੱਕ ਨਵੀਂ ਤੇ ਮਜ਼ੇਦਾਰ ਰੈਸਪੀ ਨਾਲ। ਅੱਜ ਮੈਂ ਤੇ ਮੰਮੀ ਮਿਲ ਕੇ ਬਣਾਵਾਂਗੇ ਇੱਕ ਬਹੁਤ ਚਟਪਟਾ ਚਟਪਟਾ ਤੇ ਕ੍ਰਿਸਪੀ ਸਨੈਕ, ਪਨੀਰ ਕੁਰਕੁਰੇ। ਕਦੇ ਵੀ ਚਾਹ ਦੇ ਨਾਲ ਜਾਂ ਮਹਿਮਾਨ ਆ ਜਾਣ ਤਾਂ ਝੱਟ ਫਟਾਫਟ ਬਣਾਉਣ ਵਾਲੀ ਰੈਸਪੀ ਹੈ। ਮੰਮੀ ਪਨੀਰ ਕੱਟ ਰਹੇ ਨੇ। ਚਲੋ ਹੁਣ ਆਪਾਂ ਇਹਨੂੰ ਮੈਰੀਨੇਟ ਕਰਦੇ ਹਾਂ ਤਾਂ ਜੋ ਹਰੇਕ ਟੁਕੜੇ 'ਚ ਮਸਾਲਿਆਂ ਦੀ ਰੂਹ ਉਤਰ ਜਾਵੇ। ਸਭ ਤੋਂ ਪਹਿਲਾਂ ਆਪਾਂ ਪਨੀਰ ਨੂੰ ਕਿਸੇ ਵੱਡੇ ਭਾਂਡੇ 'ਚ ਪਾਵਾਂਗੇ। ਪਨੀਰ ਫਰੈਸ਼ ਹੋਵੇ ਤਾਂ ਹੋਰ ਵੀ ਜ਼ਿਆਦਾ ਮਜ਼ਾ ਆਉਂਦਾ। ਫਿਰ ਆਪਾਂ ਇਹਦੇ 'ਚ ਪਾਵਾਂਗੇ ਕਸਤੂਰੀ ਮੇਥੀ, ਜੋ ਇਸ ਨੂੰ ਸੁਗੰਧ ਤੇ ਮਿੱਠਾ ਕਰੇਗੀ। ਫਿਰ ਉਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ 'ਚ ਦੇਗੀ ਮਿਰਚ। ਫਿਰ ਇਹਦੇ 'ਚ ਪਾਵਾਂਗੇ ਕਾਲੀਆਂ ਮਿਰਚਾਂ। ਫਿਰ ਪਾਤਾ ਨਮਕ ਅਤੇ ਆਪਣੀ ਸਿੰਪਲ ਮਿਰਚ ਜਿਹੜੀ ਘਰੇ ਹੁੰਦੀ ਹੈ, ਅਤੇ ਨਾਲ ਆਪਾਂ ਚਾਟ ਮਸਾਲਾ ਪਾ ਕੇ ਇਹਨੂੰ ਰੈਸਟੋਰੈਂਟ ਵਾਲਾ ਸਵਾਦ ਦੇਵਾਂਗੇ। ਸਾਰੇ ਮਸਾਲਿਆਂ ਨੂੰ ਪਨੀਰ 'ਚ ਚੰਗੀ ਤਰ੍ਹਾਂ ਮਿਲਾ ਲਓ ਤਾਂ ਜੋ ਹਰ ਟੁਕੜੇ ਉੱਤੇ ਚਟਪਟਾ ਸਵਾਦ ਆ ਜਾਵੇ। ਮੰਮੀ ਮਸਾਲਿਆਂ ਨੂੰ ਰਲਾ ਰਹੇ ਨੇ। ਜੇ ਤੁਹਾਨੂੰ ਲੱਗਦਾ ਪਨੀਰ ਸਿਰਫ ਸਬਜ਼ੀ ਵਿੱਚ ਚੰਗਾ ਲੱਗਦਾ, ਤਾਂ ਇਹ ਰੈਸਪੀ ਤੁਹਾਡੀ ਸੋਚ ਬਦਲ ਦੇਵੇਗੀ। ਮਸਾਲੇ ਮਿਲਾਉਂਦੇ ਹੋਏ ਸਾਡਾ ਪਿਆਰ ਵੀ ਪਨੀਰ ਵਿੱਚ ਮਿਲ ਜਾਂਦਾ। ਇਸ ਕਰਕੇ ਘਰ ਦੀ ਰੈਸਪੀ ਹਮੇਸ਼ਾ ਖਾਸ ਹੁੰਦੀ ਹੈ। ਹੁਣ ਚਲੋ ਬਣਾਈਏ ਉਹ ਘੋਲ ਜਿਸ ਨਾਲ ਪਨੀਰ ਨੂੰ ਮਿਲੇਗਾ ਕਰਾਰਾਪਨ। ਇਹੀ ਹੋਵੇਗਾ ਸਾਡਾ ਕੋਟਿੰਗ ਬੇਸ। ਬੇਸਨ 'ਚ ਆਪਾਂ ਪਾ ਰਹੇ ਹਾਂ ਕਸਤੂਰੀ ਮੇਥੀ, ਥੋੜ੍ਹੀ ਜਿਹੀ ਹਲਦੀ, ਉਸ ਤੋਂ ਬਾਅਦ ਪਾਵਾਂਗੇ ਥੋੜ੍ਹਾ ਜਿਹਾ ਨਮਕ ਅਤੇ ਫਿਰ ਆਪਾਂ ਮਿਕਸ ਕਰਾਂਗੇ ਓਰਗਾਨੋ। ਇਹ ਸਭ ਚੀਜ਼ਾਂ ਮਿਕਸ ਕਰਨ ਨਾਲ ਬੈਟਰ ਵੀ ਸਵਾਦ ਵਾਲਾ ਹੋਏਗਾ, ਨਾ ਕਿ ਫਿੱਕਾ। ਹੁਣ ਹੌਲੀ ਹੌਲੀ ਪਾਣੀ ਪਾ ਕੇ ਘੋਲ ਬਣਾਈਏ। ਧਿਆਨ ਰੱਖਣਾ ਹੈ ਕਿ ਬੈਟਰ ਆਪਣਾ ਨਾ ਤਾਂ ਜ਼ਿਆਦਾ ਗਾੜ੍ਹਾ ਹੋਵੇ ਅਤੇ ਨਾ ਜ਼ਿਆਦਾ ਪਤਲਾ ਹੋਵੇ। ਚਲੋ ਹੁਣ ਆ ਗਈ ਏ ਸਭ ਤੋਂ ਸੈਟਿਸਫਾਈਂਗ ਸਟੇਜ, ਪਨੀਰ ਨੂੰ ਕੁਰਕੁਰਾ ਬਣਾਉਣ ਵਾਲੀ ਕੋਟਿੰਗ। ਮੈਰੀਨੇਟ ਕੀਤੇ ਪਨੀਰ ਦੇ ਟੁਕੜਿਆਂ ਨੂੰ ਪਹਿਲਾਂ ਡੁਬੋਵਾਂਗੇ ਮਜ਼ੇਦਾਰ ਬੇਸਨ ਦੇ ਘੋਲ 'ਚ ਅਤੇ ਪਨੀਰ ਦੇ ਹਰੇਕ ਟੁਕੜੇ ਨੂੰ ਚੰਗੀ ਤਰ੍ਹਾਂ ਲੇਅਰ ਆ ਜਾਵੇ।
ਬ੍ਰੈਡ ਕਰੰਬਸ ਵਿੱਚ ਪੂਰਾ ਰੋਲ ਕਰ ਦਿੰਦੇ ਹਾਂ। ਤੁਸੀਂ ਦੇਖ ਸਕਦੇ ਹੋ ਕੋਟਿੰਗ ਕਿੰਨੀ ਵਧੀਆ ਹੋ ਰਹੀ ਹੈ, ਨਾ ਘੱਟ ਨਾ ਜ਼ਿਆਦਾ, ਬਿਲਕੁਲ ਪਰਫੈਕਟ। ਹੁਣ ਪਨੀਰ ਕੁਰਕਰਿਆਂ ਨੂੰ ਹੌਲੀ ਹੌਲੀ ਗਰਮ ਤੇਲ 'ਚ ਪਾਵਾਂਗੇ ਅਤੇ ਇਹਨੂੰ ਮੱਧਮ ਆਂਚ 'ਤੇ ਆਪਾਂ ਤਲਾਂਗੇ, ਤਾਂ ਜੋ ਪਨੀਰ ਅੰਦਰੋਂ ਵੀ ਪੂਰੀ ਤਰ੍ਹਾਂ ਪੱਕ ਸਕੇ ਅਤੇ ਬਾਹਰੋਂ ਵੀ ਸੋਹਣਾ ਗੋਲਡਨ ਹੋ ਜਾਵੇ। ਸਾਰੇ ਟੁਕੜਿਆਂ ਨੂੰ ਇੱਕ ਇੱਕ ਕਰਕੇ ਹੌਲੀ ਹੌਲੀ ਪਾ ਰਹੇ ਹਾਂ, ਓਵਰ ਕਰਾਊਡ ਨਹੀਂ ਕਰਨਾ, ਨਹੀਂ ਤਾਂ ਕ੍ਰਿਪਸੀਪਨ ਘੱਟ ਜੂਗਾ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਗੋਲਡਨ ਬਰਾਊਨ ਰੰਗ ਆਇਆ। ਮੰਮੀ ਕਹਿੰਦੇ ਜਦੋਂ ਚੀਜ਼ ਤਲਦੀ ਦੇਖੀ ਜਾਵੇ ਅਤੇ ਮੂੰਹ 'ਚ ਪਾਣੀ ਆਵੇ ਤਾਂ ਸਮਝੋ ਚੀਜ਼ ਪੱਕਾ ਸਵਾਦ। ਲਓ ਜੀ, ਪਨੀਰ ਕੁਰਕੁਰੇ ਬਿਲਕੁਲ ਤਿਆਰ ਨੇ, ਸੋਹਣੇ ਵੀ ਲੱਗ ਰਹੇ ਨੇ ਅਤੇ ਕਰਾਰੇ ਵੀ। ਇਹਨੂੰ ਗਰੀਨ ਚਟਨੀ ਨਾਲ ਜਾਂ ਫਿਰ ਟਮਾਟੋ ਸੌਸ ਨਾਲ ਆਪਾਂ ਖਾ ਸਕਦੇ ਹਾਂ। ਹੁਣ ਇਹਨਾਂ ਨੂੰ ਆਪਾਂ ਕਰਾਵਾਂਗੇ ਮੰਮੀ ਨੂੰ ਟੇਸਟ, ਕਿਉਂਕਿ ਜਿਨ੍ਹਾਂ ਦੇ ਹੱਥਾਂ ਦੀ ਮਿਹਨਤ ਹੋਵੇ ਉਹੀ ਤਾਂ ਪਹਿਲੀ ਬਾਈਟ ਦੇ ਹੱਕਦਾਰ ਹੁੰਦੇ ਨੇ। ਅਤੇ ਮੰਮੀ ਕਹਿ ਰਹੇ ਨੇ ਇਹ ਬਹੁਤ ਕਰੰਚੀ ਅਤੇ ਸਵਾਦ ਬਣੇ ਨੇ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ। ਧੰਨਵਾਦ ਜੀ।